ਲਓ ਜੀ ਸੱਜਣੋ, ਤੁਹਾਨੂੰ ਤਲਵੰਡੀ ਸਾਬੋ ਤੇ ਟਰੈਕਟਰਾਂ ਦਾ ਜਿਹੜਾ ਕਿ ਘੱਟ ਬਜਟ ਤੇ ਟਰੈਕਟਰ ਅਤੇ ਤੋਹਫੇ ਟਰੈਕਟਰ ਦਿਖਾ ਰਹੇ ਆ, ਦੋ ਟਰੈਕਟਰ ਜੇ ਕਿਸੇ ਵੀਰ ਨੇ ਲੈਣੇ ਹੋਣ। ਦੇਖੋ ਜੀ, ਡਬਲ ਕਲੱਚ ਟਰੈਕਟਰ ਆ, ਸੱਠ ਫਾਰਮ ਆ, ਠੀਕ ਹੈ ਜੀ। ਦੇਖੋ ਤੁਸੀਂ, ਘੋੜਾ ਬੰਪਰ ਲੱਗਿਆ ਗਾ ਟਰੈਕਟਰ ਦੇ ਉੱਤੇ। ਟਰੈਕਟਰ ਅੱਠ ਮਾਡਲ ਆ, ਦੋ ਲੱਖ ਪੰਜਾਹ ਹਜ਼ਾਰ ਰੁਪਈਆ ਇਹਦਾ ਰੇਟ ਆ। ਮੌਕੇ ਦੀ ਮੌਕੇ ਹੋਰ ਕੋਈ ਰੇਟ ਦਾ ਇਹਦਾ ਵੀ। ਦੇਖੋ, ਟਰੈਕਟਰ ਅਨਟੱਚ ਆ, ਜਮਾ ਸਾਫ਼ ਟਰੈਕਟਰ ਆ, ਦੇਖੋ ਪੂਰਾ ਵਧੀਆ ਸੋਹਣਾ ਟਰੈਕਟਰ ਆ, ਹਰਿਆਣਾ ਨੰਬਰ ਆ। ਦੇਖੋ ਵੀਰੋ, ਕੋਈ ਕਮੀ ਨਹੀਂ ਟਰੈਕਟਰ 'ਚ। ਨਾਲ ਆ ਗਿਆ ਜੀ ਛੱਤੀ ਤੀਹ, ਦੋ ਹਜ਼ਾਰ ਮਾਡਲ ਆ ਤੇ ਦੋ ਅੜਤਾਲੀ ਰੇਟ ਆ। ਅੱਧੇ ਟਾਇਰ ਆ, ਮੂਹਰਲੇ ਸੱਠ ਪੈਸੇ ਲਾ ਲਓ, ਮਗਰਲੇ ਪੰਜਾਹ ਪੈਸੇ, ਅੱਧੇ ਟਾਇਰਾਂ 'ਚ ਆ। ਦੇਖੋ ਜੀ, ਟਰੈਕਟਰਾਂ ਨੂੰ ਇਹਨਾਂ ਨੂੰ ਆਪਾਂ ਨੂੰ ਪਤਾ ਹੁੰਦਾ ਕੁਛ ਨਹੀਂ, ਖੁੱਲ੍ਹਦੇ ਨਹੀਂ ਹਨਾ। ਸੀਲਡ ਇੰਜਨ ਵਾਲੇ ਟਰੈਕਟਰ ਆ ਇਹ ਤੇ ਸੈਂਟਰ ਗੇਅਰ ਆ ਗਿਆ ਟਰੈਕਟਰ। ਜਿਵੇਂ ਪੱਚੀ ਸਾਲ ਹੋ ਗਿਆ ਇਹਨੂੰ, ਟਰੈਕਟਰ ਬਹੁਤ ਸਾਂਭ ਕੇ ਰੱਖਿਆ ਹੋਇਆ ਵੀਰੋ, ਤੋਹਫਾ ਹੀ ਆ। ਕਿਸੇ ਵੀਰ ਨੇ ਵੱਡਾ ਟਰੈਕਟਰ ਵਰਤਣਾ ਹੋਵੇ ਇਹਨੂੰ ਤਾਂ ਆਪਣੇ ਮੰਨ ਲਓ ਵੀ ਕਿਸੇ ਨੇ ਤੂੜੀ ਵਾਲੀ ਮਸ਼ੀਨ ਤੇ ਲਾਉਣਾ ਹਨਾ, ਕਰਾਹੇ ਤੇ ਲਾਉਣਾ ਗਾ, ਕਾਹੇ ਤੇ ਮਰਜ਼ੀ ਲਾਓ। ਟਰੈਕਟਰ ਬਹੁਤ ਵਧੀਆ ਟਰੈਕਟਰ ਆ ਤੇ ਪਾਵਰ ਸਟੀਅਰਿੰਗ ਪਾਵਰ ਸਟੀਅਰਿੰਗ ਨਾਲ ਦਾ ਆਇਆ ਇਹ। ਇਹਦਾ ਦੋ ਸੀ ਵਾਜਬ ਮੁੱਲ ਦੇ ਟਰੈਕਟਰ, ਹੁਣ ਤੁਹਾਨੂੰ ਦੋ ਦਿਖਾਉਣੇ ਆ ਹੋਰ ਤੋਹਫੇ। ਦੇਖੋ, ਸੋਨਾਲੀਕਾ ਪੈਂਤੀ, ਉਨਤਾਲੀ ਹਾਰਸ ਪਾਵਰ ਆ, ਹਰਿਆਣਾ ਨੰਬਰ ਆ, ਦੋ ਹਜ਼ਾਰ ਅਠਾਰਾਂ ਮਾਡਲ ਆ, ਚਾਰ ਲੱਖ ਅੱਠ ਹਜ਼ਾਰ ਰੇਟ ਆ, ਡਬਲ ਕਲੱਚ ਆ, ਡਬਲ ਡਿਸਟ੍ਰੀਬਿਊਟਰ ਆ, ਪਾਵਰ ਸਟੀਅਰਿੰਗ ਆ, ਉਨਤਾਲੀ ਕੈਟਾਗਰੀ ਦਾ ਟਰੈਕਟਰ ਆ, ਕੋਕਾ ਪੀਸ ਆ, ਨਵੇਂ ਟਾਇਰ ਆ ਚਾਰੇ। ਕੀ ਕਹਿਣੇ ਆ ਟਰੈਕਟਰ ਦੇ, ਦੇਖੋ ਅਨਟੱਚ ਟਰੈਕਟਰ ਆ ਦੋਸਤੋ, ਅਨਟੱਚ। ਦੇਖੋ ਕਿੱਡਾ ਸੋਹਣਾ ਟਰੈਕਟਰ ਆ। ਆਹ ਆ ਗਿਆ ਜੀ ਨਾਲ ਸਵਰਾਜ ਸੱਤ ਸੌ ਚੁਤਾਲੀ, ਤੇਰਾਂ ਮਾਡਲ ਆ, ਤਿੰਨ ਅਠਾਹਠ ਰੇਟ ਆ। ਮਗਰਲੇ ਟਾਇਰ ਵੀ ਨਵੇਂ ਆ ਤੇ ਮੂਹਰਲੇ ਟਾਇਰ ਅੱਸੀ ਪੈਸੇ ਆ। ਦੇਖੋ ਨਵੇਂ ਟਾਇਰ ਆ, ਮਾਰ ਕੇ ਵੀ ਨਹੀਂ ਢਾਈ ਟਾਇਰਾਂ ਦੇ। ਚਲੋ ਅੱਗੇ ਤਾਂ ਢਾਈ ਕੇ ਵੱਧ ਚੱਲ ਚੱਲੇ ਜਾਂਦੇ ਆ। ਬਾਕੀ ਤਕਰੀਬਨ ਇਹ ਵੀ ਮੰਡੀ 'ਚ ਚੱਲਦੇ ਨੇ, ਢਾਈ ਇਹਨਾਂ ਨੇ ਸੜਕਾਂ ਦੇ ਟਰਾਲੀਆਂ ਲੈ ਲੈ ਤੇ ਇੰਨਾ ਕੋਈ ਉਹ ਨਹੀਂ ਹੈਗਾ ਗਾ। ਟਰੈਕਟਰ ਸਾਫ਼ ਆ ਪੂਰਾ, ਦੇਖੋ ਕੰਡੀਸ਼ਨ।
ਆਹ ਦੇਖੋ ਜੀ ਟਰੈਕਟਰ, ਆਹ ਫੇਰ ਤੁਹਾਨੂੰ ਤੋਹਫਾ ਦੇ ਦਿੰਨੇ ਆ। ਨੌ ਮਾਡਲ ਆ, ਦੋ ਤੇਤੀ ਰੇਟ ਆ। ਮੂਹਰਲੇ ਟਾਇਰ ਘਸੇ ਆ, ਮਗਰਲੇ ਟਾਇਰ ਤੀਹ ਪੈਸੇ ਆ। ਟਰੈਕਟਰ ਬਿਲਕੁਲ ਓਰੀਜਨਲ ਆ। ਦੇਖੋ, ਮੈਂ ਪੂਰੇ ਮਗਰਾੜ ਮਗਰੂੜ ਸਾਰੇ ਓਰੀਜਨਲ ਆ। ਟਰੈਕਟਰ ਜਿੰਨਾ ਹੈਗਾ ਜੈਨੂਅਨ ਆ, ਕੋਈ ਰੰਗ ਦਾ ਇੱਕ ਬੁਰਸ਼ ਵੀ ਨਹੀਂ ਲੱਗਿਆ। ਤਲਵੰਡੀ ਸਾਬੋ ਇੱਕ ਨੰਬਰ ਪਲਾਟ ਦੇ ਵਿੱਚ ਖੜਾ ਟਰੈਕਟਰ। ਦੇਖੋ, ਇੰਜਨ ਉਂਜਨ ਤੋਂ ਜਮਾ ਹੈ ਸਾਫ, ਪੂਰਾ ਸਾਫ ਆ ਟਰੈਕਟਰ ਪੂਰਾ।
ਆ ਵੀ ਲਾ।
ਜਮਾ ਸਾਫ ਟਰੈਕਟਰ ਆ। ਆ ਗਿਆ ਸੋਨਾਲੀਕਾ ਪੰਜਾਹ, ਤੇਈ ਮਾਡਲ ਆ, ਸਾਢੇ ਛੇ ਰੇਟ ਆ, ਨਾਲ ਦੇ ਟਾਇਰ ਆ, ਨਾਲ ਦਾ ਸਭ ਕੁਝ ਆ। ਇਹਦੇ ਬਾਰੇ ਤਾਂ ਕੀ ਕਹਿਣਾ ਜੀ। ਟੂ ਸਪੀਡ ਆ, ਡਬਲ ਕਲੱਚ, ਡਬਲ ਡਿਸਟ੍ਰੀਬਿਊਟਰ, ਸਾਰਾ ਕੁਝ ਡਬਲ ਆ ਜੀ, ਪਾਵਰ ਸਟੀਅਰਿੰਗ। ਟਰੈਕਟਰ ਦਾ ਦੇਖੋ ਜੀ, ਅੱਗੇ ਬਹੁਤ ਖੜੇ ਆ, ਬਹੁਤ ਸੋਹਣੇ ਟਰੈਕਟਰ ਆ ਸਾਰੇ ਮੰਡੀ ਦੇ ਵਿੱਚ ਹੀ। ਆਹ ਖੜਾ, ਕਿਸੇ ਵੀਰ ਨੇ ਵਾਜਬ ਮੁੱਲ ਦਾ ਟਰੈਕਟਰ ਲੈਣਾ, ਦੋ ਸੱਤਰ, ਪੰਦਰਾਂ ਮਾਡਲ, ਬਠਿੰਡਾ ਪੰਜਾਬ ਨੰਬਰ ਜੀ। ਦੇਖੋ ਤੀਹ ਵਾਲਾ, ਹੁਣ ਕੋਈ ਪੱਠਿਆਂ ਪੁੱਠਿਆਂ ਵਾਲੇ ਲੈਂਦੇ ਆ ਹਨਾ, ਕੋਈ ਆਮ ਛੋਟੀ ਬਾਈ ਕਰਨ ਨੂੰ ਲੈਣਾ ਹੋਵੇ। ਆਹ ਦੇਖ ਲਓ ਜੀ ਟਰੈਕਟਰ ਜੌਂਡੀਅਰ ਬਵੰਜਾ ਚਾਰ ਦੋ ਨੱਬੇ, ਸੱਤ ਮਾਡਲ, ਸੱਤ ਦਾ ਟਰੈਕਟਰ, ਅੱਠ ਦੀ ਕਾਪੀ ਆ, ਟਾਇਰ ਨਵੇਂ ਆ।
ਮੈਂ ਤਾਂ ਇਹਨੂੰ ਗੂਗਲ ਪੇ ਹੀ ਕਰ ਦਿੰਦਾ। ਲੈ ਕਰ ਗੱਲ।